ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜੀ ਖੇਤਰੀ ਪਾਰਟੀ ਹੈ, ਲੋਕਾਂ ਦੇ ਦਿਮਾਗ 'ਚ ਕਿਸ ਤਰ੍ਹਾਂ ਦਾ ਉਹਨਾਂ ਦਾ ਚਾਰ ਸਾਲ ਪਹਿਲੇ ਜਿਹੜੀ ਆਮ ਆਦਮੀ ਪਾਰਟੀ ਸੀ ਕਿਸ ਤਰ੍ਹਾਂ ਦੀ ਹੋਂਦ ਸੀ ਤੇ ਇਹਨਾਂ ਚੋਣਾਂ ਦੇ ਵਿੱਚ ਲੋਕਾਂ ਨੇ ਕੀ ਸਾਬਤ ਕੀਤਾ?
ਦੇਖੋ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਸੋਸ਼ਲ ਮੀਡੀਆ 'ਤੇ ਇੱਕ ਇਹਨਾਂ ਨੇ ਪ੍ਰਚਾਰ ਹੀ ਇਹੋ ਜਿਹਾ ਕਰਤਾ ਸੀ ਵੀ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰਤਾ।
ਜੀ।
ਨੁਕਸਾਨ ਨਹੀਂ ਸੀ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਤੇ ਭਾਈਚਾਰਕ ਦੀ ਸਾਂਝ ਬਣਾ ਕੇ ਰੱਖੀ ਸੀ। ਪਰ ਇਹ ਜਦੋਂ ਇੰਨਾ ਸੋਸ਼ਲ ਮੀਡੀਆ 'ਤੇ ਇੰਨਾ ਪਾਈ ਜਾਣਾ ਪਾਈ ਜਾਣਾ ਤੇ ਹਰ ਇੱਕ ਸ਼ਾਇਦ ਮਨ 'ਚ ਕਿਸੇ ਦੇ ਆ ਹੀ ਜਾਂਦਾ, ਸ਼ਾਇਦ ਕੀਤਾ ਹੋਵੇ। ਪਰ ਜਦੋਂ ਪੰਜਾਬ ਦੇ ਵਸਨੀਕਾਂ ਨੇ, ਪੰਜਾਬ ਦੇ ਮੇਰੇ ਲੋਕਾਂ ਨੇ, ਭੈਣਾਂ ਭਰਾਵਾਂ ਨੇ ਜਦੋਂ ਇਹਨਾਂ ਨੂੰ ਪਰਖਿਆ ਤਾਂ ਰਿਜ਼ਲਟ ਬਾਹਰ ਆ ਗਿਆ। ਜਦੋਂ ਕਾਂਗਰਸ ਪਾਰਟੀ ਨੂੰ ਪਰਖਿਆ, ਕਿਉਂਕਿ ਉਹਨਾਂ ਝੂਠੀਆਂ ਸਹੁੰਆਂ ਖਾਧੀਆਂ ਸੀ ਗੁਟਕਾ ਸਾਹਿਬ ਦੀਆਂ, ਕੀਤਾ ਕੁਛ ਨਹੀਂ ਕੈਪਟਨ ਅਮਰਿੰਦਰ ਸਿੰਘ ਨੇ।
ਜੀ।
ਉਸ ਤੋਂ ਬਾਅਦ ਆਮ ਪਾਰਟੀ ਆ ਗਈ। ਆਮ ਪਾਰਟੀ ਨੇ ਕਹਿ ਤਾ ਵੀ ਕੇਜਰੀਵਾਲ ਇੱਕ ਵਾਰ ਪੰਜਾਬ ਦਾ ਮੌਕਾ ਦੇ ਦਿਓ, ਅਸੀਂ ਨਸ਼ਾ ਮੁਕਤ ਕਰ ਦਾਂਗੇ, ਅਸੀਂ ਪੰਜਾਬ ਨੂੰ ਇੱਕ ਸੋਨੇ ਦੀ ਚਿੜੀਆ ਬਣਾ ਦਾਂਗੇ।
ਜੀ।
ਹੋਇਆ ਉਹ ਤੋਂ ਉਲਟ, ਨਸ਼ਾ ਘਰ ਘਰ ਹੋ ਗਿਆ। ਜਿਹੜੀ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਚਿੜੀ ਖੋਹ ਕੇ ਲੈ ਗਏ। ਉਹ ਦਿੱਲੀ ਤੋਂ ਵੀ ਪਤਾ ਨਹੀਂ ਪਰਾਂ ਪਰਾਂ ਗਾਂਹ ਲੰਘਾਤੀ ਆ। ਇਹ ਕਰਕੇ ਪੰਜਾਬ ਵਿੱਚ ਬਲੋਕ ਸੰਮਤੀ ਦੀ ਉਹ ਪਹਿਲੋਂ ਤੋਰਾਂ ਚੋਣ ਆਈ ਤਰਨਤਾਰਨ ਦੀ, ਜਿਹਦੇ ਵਿੱਚ ਕਿਹਾ ਗਿਆ ਵੀ ਅਕਾਲੀ ਦਲ ਕਿਸੇ ਗਿਣਤੀ 'ਚ ਨਹੀਂ ਹੈਗਾ ਔਰ ਸਤਿਕਾਰਯੋਗ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਉੱਥੇ ਖੜ੍ਹੇ ਸੀ।
ਜੀ। ਜੀ।
ਇੰਨਾ ਧੱਕਾ ਕਰਨ ਦੇ ਬਾਵਜੂਦ ਉਹਨਾਂ ਦੀ ਬੇਟੀ 'ਤੇ ਵੀ ਪਰਚਾ ਦਿੱਤਾ। ਜਿਹੜੇ ਉੱਥੇ ਸਾਡੇ ਸਰਪੰਚ ਸੀ, ਪੰਚ ਸੀ, ਮੋਹਤਬਾਰ ਸੀ ਪਿੰਡਾਂ ਦੇ, ਉਹਨਾਂ ਦੇ ਝੂਠੇ ਪਰਚੇ ਕਰ ਕਰਕੇ ਉਹਨਾਂ ਨੂੰ ਅੰਦਰ ਦਿੱਤਾ। ਪਰ ਜਦੋਂ ਵੇਖੋ ਰਿਜ਼ਲਟ ਆਇਆ, ਅਸੀਂ ਪਹਿਲੇ ਪਿੰਡਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤਿੰਨ ਰਾਊਂਡ ਅੱਗੇ ਗਿਆ।
ਜੀ।
ਚਲੋ ਹਾਰ ਜਿੱਤ ਬਣੀ ਆ, ਪਰ ਸ਼੍ਰੋਮਣੀ ਅਕਾਲੀ ਦਲ ਦੂਸਰੇ ਨੰਬਰ 'ਤੇ ਆਇਆ। ਉਹ ਜਿਹੜਾ ਪਹਿਲੇ ਨੰਬਰ 'ਤੇ ਆਇਆ, ਉਹਨੇ ਸਰਕਾਰ ਨੇ ਧੱਕਾ ਕੀਤਾ ਉੱਥੇ, ਬਦੋ ਬਦੀ ਲੋਕਾਂ ਨੂੰ ਅੰਦਰ ਦੇ ਕੇ ਤੇ ਵੋਟਾਂ ਪਵਾਈਆਂ। ਹੁਣ ਆ ਗਈ ਬਲੋਕ ਸੰਮਤੀ ਦੀ ਵਾਰੀ। ਬਲੋਕ ਸੰਮਤੀ ਦੇ ਵਿੱਚ ਹੱਦਾਂ ਪਾਰ ਕਰਤੀਆਂ ਧੱਕੇ ਵਾਲੀਆਂ। ਪੁਲਿਸ ਪ੍ਰਸ਼ਾਸਨ ਉਹਨਾਂ ਦੇ ਨਾਲ, ਪੁਲਿਸ ਇਲੈਕਸ਼ਨ ਲੜਨ ਲਈ, ਆਮ ਪਾਰਟੀ ਤੇ ਲੜਨ ਨਹੀਂ ਦਿੰਦੀ।
ਜੀ।
ਪੁਲਿਸ ਨੇ ਹੁੰਦਿਆਂ ਹੱਥਾਂ 'ਚੋਂ ਪੇਪਰ ਖੋਹ ਕੇ ਲੈ ਜਾਣਾ। ਆਪਾਂ ਨਭੋਲ ਖਲੋਤੇ ਆ, ਸਾਨੂੰ ਕੀ ਮਤਲਬ ਕੀ ਪਤਾ ਕਿਸੇ ਨੂੰ ਵੀ ਆਪਣੇ ਸਾਡੇ ਬਲੋਕ ਸੰਮਤੀ ਮੈਂਬਰ ਜਿਹੜੇ ਉਮੀਦਵਾਰ ਖਿਲਾਰੇ ਸੀ, ਆਪਣੇ ਕਾਗਜ਼ ਜਮ੍ਹਾਂ ਕਰਾਉਣ ਗਏ ਆ, ਉੱਥੇ ਬੂਹੇ ਬੰਦ ਕਰ ਦਿੱਤੇ, ਕਾਗਜ਼ ਰਿਜੈਕਟ ਕਰ ਦਿੱਤੇ। ਜਿਸ ਕਿਸੇ ਬਲੋਕ ਦੇ ਵਿੱਚ ਤੇਤੀ ਉਮੀਦਵਾਰ ਖਲੋਣੇ ਆ ਔਰ ਤੇਤੀ ਜਿੱਤਣੇ ਉੱਥੋਂ, ਖਲੋਣ ਨੂੰ ਤੇ ਚਾਲੀ ਪੰਜਾਹ ਸੱਠ ਵੀ ਖਲੋ ਸਕਦੇ ਆ, ਹਰ ਪਾਰਟੀ ਦਾ ਰਾਈਟ ਬਣਦਾ। ਉਹਦੇ ਵਿੱਚੋਂ ਪੱਚੀ ਪਹਿਲਾਂ ਹੀ ਕਾਗਜ਼ ਰਿਜੈਕਟ ਕਰਤੇ।
ਜਿਹੜੇ ਪੰਜ ਛੇ ਰਹਿ ਗਏ ਮਗਰ, ਜਿਨ੍ਹਾਂ ਦੇ ਬਲੋਕ ਸੰਮਤੀ ਦੇ ਕਾਗਜ਼ ਸਹੀ ਪਾਏ ਗਏ, ਬਾਕੀਆਂ ਦੇ ਤੇ ਰਿਜੈਕਟ ਹੀ ਕਰਤੇ, ਕਿਸੇ ਨੂੰ ਭਰਨ ਨਾ ਦਿੱਤੇ, ਕਿਸੇ ਨੂੰ ਡਰਾਵੇ ਦਿੱਤੇ, ਅਤੇ ਉਹਨਾਂ ਵਿੱਚੋਂ ਵੀ ਸਾਡੇ ਅਕਾਲੀ ਦਲ ਦੇ ਉਮੀਦਵਾਰ ਜਿੱਤੇ ਔਰ ਜਿੱਤਿਆਂ ਹੋਇਆਂ ਨੂੰ ਹਾਰ ਦੇ ਸਰਟੀਫਿਕੇਟ ਦਿੱਤੇ।
ਬਹਿਲ ਸਾਹਿਬ, ਤੁਹਾਡੀ ਗੱਲ ਜਿਹੜੀ ਹੁੰਦੀ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਕਈ- ਕਈਆਂ ਦੇ ਕਾਗਜ਼ ਰਿਜੈਕਟ ਕੀਤੇ ਗਏ, ਪੁਲਿਸ ਇਲੈਕਸ਼ਨ ਲੜ ਰਹੀ, ਇਹ ਦੇਖਣ ਨੂੰ ਮਿਲਿਆ ਕਿ ਲਾਈਫ ਦੇ ਵਿੱਚ ਪਹਿਲੀ ਵਾਰੀ ਸਾਨੂੰ ਵੀ ਇਸ ਚੀਜ਼ ਦੀ ਹੈਰਾਨਗੀ ਆ ਕਿ ਕਾਗਜ਼ ਖੋਹਦੇ ਬੰਦੇ ਬਿਲਕੁਲ ਨਜ਼ਰ ਆ ਰਹੇ ਨੇ, ਕਾਗਜ਼ ਫਾੜਦੇ ਬੰਦੇ ਜਿਹੜੇ ਆ ਨਾਮਜ਼ਦ ਕਰਨ ਗਏ ਸੀ ਜਿਹੜੇ ਕੈਂਡੀਡੇਟ ਉਹਨਾਂ ਦੇ, ਲੇਕਿਨ ਉਹ ਹਾਲੇ ਤੱਕ ਉਹ ਬੰਦੇ ਲੁਕੇ ਛੁਪੇ ਰਹੇ ਆ, ਕੋਈ ਕਾਰਵਾਈ ਕੋਈ ਫੜ ਨਹੀਂ ਹੋਈ ਉਹਨਾਂ ਦੇ, ਕੋਈ ਅਰੈਸਟ ਨਹੀਂ ਹੋਏ। ਤੇ ਨਾਲੇ ਜਿਹੜੀ ਪੁਲਿਸ ਦੀ ਗੱਲ ਕੀਤੀ ਹੈ, ਪੁਲਿਸ ਪ੍ਰਸ਼ਾਸਨ ਦੇ ਜਿਹੜੇ ਜਿੰਨੇ ਵੀ ਨੁਮਾਇੰਦੇ ਸਨ, ਪੁਲਿਸ ਕਰਮਚਾਰੀ ਸਨ, ਕੀ ਲੱਗਦਾ ਉਹ ਦਬਦਬਾ ਥੱਲੇ ਜਾਂ ਸਰਕਾਰਾਂ ਦੀ ਜਿਹੜੀ ਮੌਜੂਦਾ ਸਰਕਾਰ ਸੀ ਇਹਨਾਂ ਦੀ ਕੋਈ ਗਿਣੀ ਮਿਥੀ ਚਾਲ ਕਹਿ ਸਕਦੇ ਹਾਂ ਕਿ ਉਹਨਾਂ ਬੰਦਿਆਂ ਨੂੰ ਨਾ ਅੱਗੇ ਆਉਣ ਕਰਕੇ ਕੈਂਡੀਡੇਟਾਂ ਨੂੰ, ਤਾਂ ਹੀ ਉਹ ਜਿਹੜਾ ਹੀ ਇਹਨਾਂ ਦੀ ਜਿਹੜੀ ਆ ਉਹ ਸ਼ਕਤੀਸ਼ਾਲੀ ਜਿਹੜਾ ਵਾ ਸ਼ਕਤੀ ਪ੍ਰਭਾਵ ਜਿਹੜਾ ਵਾ ਕੈਂਡੀਡੇਟਾਂ ਉੱਤੇ ਪਾਇਆ ਗਿਆ?
ਬਿਲਕੁਲ, ਇਹ ਤਾਂ ਸਭ ਨੇ ਸਾਬਤ ਹੋ ਗਿਆ ਵੀ ਪੁਲਿਸ ਨੂੰ ਇੰਨਾ ਦਬਾਅ ਪਾਇਆ ਹੈ। ਅੱਜ ਪਹਿਲਾਂ ਕਦੀ ਵੇਖਿਆ ਵੀ ਤਾਂ ਐਸ ਐਸ ਪੀ ਡੋਲਦੇ ਜਾਂ ਡੀ ਸੀ ਡੋਲਦਾ?
ਜੀ।
ਪਹਿਲਾਂ ਕੁਝ ਛੋਟੇ ਅਫਸਰ ਡੋਲਦੇ ਹੁੰਦੇ ਵੀ ਮੇਰੀ ਕੋਈ ਬਦਲੀ ਨਾ ਕਰਦੇ। ਇੱਥੇ ਤੇ ਐਸ ਐਸ ਪੀ, ਕਮਿਸ਼ਨਰ ਸਾਰੇ ਡੋਲੇ ਫਿਰਦੇ ਆ, ਤੇ ਉਹ ਜਿਹੜੇ ਜਿਨ੍ਹਾਂ ਨੇ ਕਾਗਜ਼ ਖੋਹੇ ਆ, ਜਿਨ੍ਹਾਂ ਨੇ ਸੱਟਾਂ ਮਾਰੀਆਂ ਹੈ, ਉਹ ਸ਼ਰੇਆਮ ਤੁਰੇ ਫਿਰਦੇ ਆ, ਕੋਈ ਉਹਨਾਂ ਨੂੰ ਡਰ ਡੁੱਕਰ ਨਹੀਂ ਹੈਗਾ। ਵੇਖੋ, ਇਹ ਧੱਕਾ ਜਿਹਨੂੰ ਕਹਿੰਦੇ ਨਾ ਧੱਕਾ, ਸਰਕਾਰ ਦਾ ਧੱਕਾ, ਵੀ ਲੋਕਤੰਤਰ ਰਾਜ ਦੀਆਂ ਧੱਜੀਆਂ ਹੀ ਉਡਾਤੀਆਂ।
ਧੱਕੇ ਵਿੱਚ ਕਿਤੇ ਨਾ ਕਿਤੇ ਡਰ ਖੌਫ ਵੀ ਨਜ਼ਰ ਆ ਰਿਹਾ।
ਤੇ ਅੱਜ ਲੋਕੀ ਵੋਟਾਂ ਪਾਉਣ ਬਾਹਰ ਬਾਹਰ ਕਿਉਂ ਨਹੀਂ ਨਿਕਲੇ? ਅੱਜ ਵੋਟ ਪਰਸੈਂਟ ਵੇਖੋ ਕਿੰਨੀ ਆ, ਤੀਹ ਪੈਂਤੀ ਪਰਸੈਂਟ।
ਕਿਸੇ ਟਾਈਮ ਚਲੋ ਦੇਖਿਆ ਸੀ ਵੀ ਅ, ਤਕਰੀਬਨ ਲੋਕ ਸੱਤਰ ਪਰਸੈਂਟ, ਪੈਂਹਠ, ਸੱਤਰ, ਪਝੱਤਰ ਇੰਨੇ ਦਾਇਰੇ ਦੇ ਵਿੱਚ ਲੋਕ ਜਿਹੜੇ ਆ ਵੋਟ ਪਾਉਂਦੇ ਸੀ। ਅੱਜ ਜਿਹੜਾ ਉਹ VOTING ਦਾ ਜਿਹੜਾ ਦਾਇਰਾ ਪੈਂਤੀ ਤੋਂ ਚਾਲੀ ਪਰਸੈਂਟ, ਕੀ ਲੱਗਦਾ ਕਿ ਲੋਕ ਮਤਲਬ ਕਿ ਵਾਕਿਆ ਹੀ ਉਹਨਾਂ ਨੂੰ ਪਤਾ ਕਿ ਕੋਈ, ਅ, ਅੱਜ ਦੀਆਂ ਜਿਹੜੀਆਂ ਵੋਟਾਂ ਪਾਉਣ ਦੇ ਨਾਲ ਕਿਤੇ ਵੀ ਕੋਈ ਜਾਂਦਾ ਵੋਟਰ ਤੇ ਕੋਈ ਨਾ ਕੋਈ ਹਾਦਸਾ ਜਾਂ ਕੋਈ ਉਹਨਾਂ ਨੂੰ ਉਹਨਾਂ ਦੇ ਨਾਲ ਵੀ ਧੱਕੇਸ਼ਾਹੀ ਹੋ ਸਕਦੀ?
ਬਿਲਕੁਲ ਹੋ ਸਕਦੀ ਹੈ ਜੀ, ਹੋਈ ਆ, ਹੋ ਹੋ ਕੀ ਸਕਦੀ, ਹੋਈ ਆ। ਤੁਸੀਂ ਇੱਕ ਤਰਨ ਤਾਰਨ ਆਪਣਾ ਮਜੀਠਾ ਹਲਕੇ ਦੇ ਵਿੱਚ ਤਲਵੰਡੀ ਦੇ ਵਿੱਚ ਸ਼ਰੇਆਮ ਉਹ ਆਪਣੇ ਪਰਿਵਾਰਕ ਦੇ ਨਾਲ, ਉਹਨਾਂ ਦੀ ਵਾਈਫ ਨਾਲ ਸੀ, ਉਹਨਾਂ ਦੀ ਮਾਤਾ ਜੀ ਨਾਲ ਸੀ ਸਤਿਕਾਰਯੋਗ, ਉਹਨਾਂ ਦੀ ਸ਼ਰੇਆਮ ਪੱਗ ਲਾਹੀ ਗਈ, ਫੋਰਚੂਨਰ ਕਾਰ 'ਚ ਉਹਨੂੰ ਖਿੱਚਣ ਦੀ ਕੋਸ਼ਿਸ਼ ਕੀਤੀ, ਉਹਨੇ ਭਜਾ ਕੇ ਸੋਸ਼ਲ ਮੀਡੀਆ 'ਤੇ ਚੱਲੀ ਆ, ਐਨਕਾਂ ਸਾਰਾ ਕੁਝ ਲਾਇਆ ਗਿਆ।
ਐਨਕਾਂ ਵੀ ਲਾਈਆਂ ਜੀ।
ਤੇ ਕਿਉਂ ਚੰਗਾ ਬੰਦਾ ਵੋਟ ਪਾਉਣ ਨਿਕਲੂ ਕਿੱਦਾਂ? ਇੰਨੀ ਦਹਿਸ਼ਤ ਪਾਤੀ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਵੀ ਲੋਕ ਲੋਕ ਲੋਕਾਂ ਨੇ ਕਿਹਾ ਛੱਡੋ, ਅਸੀਂ ਵੋਟ ਨਹੀਂ ਪਾਉਣ ਜਾਣਾ। ਜੇ ਵੋਟ ਪਾਉਂਦੇ ਆਉਂਦੇ ਪਾਉਣ ਤੇ ਇਹਨਾਂ ਦੀ ਉਲਟ ਪੈਣੀ ਸੀ।
ਕੀ ਬਦਲਾਵ ਜਿਹੜਾ ਚਾਹਿਆ ਸੀ ਲੋਕਾਂ ਨੇ, ਬਦਲਾਵ ਦੇ ਨਾਂ ਤੇ ਵੋਟਾਂ ਪਾਈਆਂ, ਕੀ ਇਹਨੂੰ ਬਦਲਾਵ ਨੂੰ ਕਿਸ ਨਾਂ ਤੋਂ ਤੁਸੀਂ ਜਿਹੜਾ ਇਹਨੂੰ ਕਿੰਨੇ ਕੁ ਨੰਬਰ ਦੇਣੇ ਚਾਹੁੰਦੇ ਹੋ?
ਨੰਬਰ ਕਹਿੰਦੇ ਲੋਕ ਤਾਂ ਠੱਗੇ ਗਏ ਨੇ। ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਆ ਵੀ ਸਾਨੂੰ ਅਸੀਂ ਠੱਗੇ ਗਏ ਆ, ਝੂਠਾ ਪ੍ਰਚਾਰ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਵੀ ਅਸੀਂ ਪੰਜਾਬ ਵਿੱਚ ਨਸ਼ਾ ਮੁਕਤ ਕਰ ਦਾਂਗੇ, ਨਸ਼ਾ ਤਾਂ ਘਰ ਘਰ ਹੋ ਗਿਆ, ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀਆ ਬਣਾ ਦਾਂਗੇ, ਅਸੀਂ ਰੇਤਾ ਵੇਚ ਕੇ ਆਹ ਪ੍ਰੋਜੈਕਟ ਲਾ ਦਾਂਗੇ, ਘਰ ਘਰ ਨੌਕਰੀ ਦੇ ਦਾਂਗੇ। ਝੂਠੇ ਬੋਰਡ ਲਾਏ ਸਾਰੇ, ਉਹ ਬੋਰਡਾਂ 'ਤੇ ਸਾਰਾ ਪੰਜਾਬ 'ਤੇ ਕਰਜ਼ਾ ਚਾੜ੍ਹਤਾ।
ਹਾਂ, ਤੁਸੀਂ ਬੋਰਡਾਂ ਦੀ ਗੱਲ ਕੀਤੀ ਬਹਿਲ ਸਾਹਿਬ, ਕਈ ਦੇਖਿਆ ਕਿ ਜਿਹੜੇ ਕੈਂਡੀਡੇਟ ਸਨ ਅਕਾਲੀ ਦਲ ਦੇ ਜਾਂ ਕੋਈ ਬੀਜੇਪੀ ਦੇ ਜਾਂ ਕਾਂਗਰਸ ਦੇ, ਉਹ ਉਹਨਾਂ ਦਾ ਵੀ ਵਿੱਚ ਕਈ ਬਿਆਨਬਾਜ਼ੀ ਆਏ ਕਿ ਸਾਡੇ ਜਿਹੜੇ ਆ ਉਹ ਬੋਰਡ ਹੀ ਰਾਤੇ ਰਾਤ ਪਤਾ ਹੀ ਨਹੀਂ ਲੱਗਾ ਕਿੱਥੇ ਲਾ ਗਏ, ਕੌਣ ਲਾ ਗਿਆ ਜਾਂ ਕਿਸ ਤਰ੍ਹਾਂ, ਉਹਨਾਂ ਦੇ ਬੋਰਡਾਂ ਦਾ ਪਤਾ ਹੀ ਨਹੀਂ ਲੱਗਾ, ਉਹ ਰਾਤੇ ਰਾਤ ਗਾਇਬ ਹੀ ਹੋ ਗਏ।
ਵੇਖੋ, ਸਿਰਫ ਆਮ ਪਾਰਟੀ ਚਾਹੁੰਦੀ ਆ ਵੀ ਸਾਡਾ ਹੀ ਬੋਰਡ ਲੱਗਣਾ ਚਾਹੁੰਦਾ ਚਾਹੀਦਾ, ਕਿਸੇ ਹੋਰ ਪਾਰਟੀ ਦਾ ਬੋਰਡ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇਹ ਬੋਰਡਾਂ ਦੀ ਸਰਕਾਰ ਹੈਗੀ। ਝੂਠ ਲਿਖ ਕੇ ਜੀ ਪਚਵੰਜਾ ਹਜ਼ਾਰ ਨੌ ਸੌ ਛਿਹੱਤਰ ਨੌਕਰੀਆਂ ਦੇ ਦਿੱਤੀਆਂ। ਦੱਸੋ ਕਿੱਥੇ ਕਿਹਨੂੰ ਮਿਲੀ ਨੌਕਰੀ? ਕੋਈ ਦੱਸੇ ਵੀ ਮੈਨੂੰ ਆਹ ਨੌਕਰੀ ਮਿਲੀ ਆ। ਆਪਾਂ ਇਹਨਾਂ ਨਾ ਸੋਸ਼ਲ ਮੀਡੀਆ 'ਤੇ ਪੰਜਾਬ ਦਾ ਪੈਸਾ ਖਰਾਬ ਕਰੀਏ। ਜਦੋਂ ਕੋਈ ਲੋਕਾਂ ਨੂੰ ਨੌਕਰੀਆਂ ਮਿਲੀਆਂ, ਉਹ ਵੈਸੇ ਹੀ ਬੋਲਦਾ ਹੁੰਦਾ।
ਪਰ ਜਿਹੜੇ ਬੋਰਡ, ਕਈਆਂ ਦੇ ਬੋਰਡਾਂ ਦੀ ਗੱਲ ਫੇਰ ਰਿਪੀਟ ਕਰ ਰਹੇ, ਜਿਹੜੇ ਬੋਰਡ ਲਾਏ ਸੀ ਬੰਦੇ ਉਹ ਵੀ ਜਿੱਤ ਗਏ ਅਕਾਲੀ ਦਲ ਦੇ।
ਪੰਜਾਬ ਦੇਖੋ, ਅੱਜ ਤੁਸੀਂ ਅਟਾਰੀ ਹਲਕਾ ਵੀ ਲਓ, ਇੱਕੀ ਹੀ ਆਪਣੀਆਂ ਅਟਾਰੀ ਹਲਕੇ ਦੇ ਵਿੱਚ ਬਲਾਕ ਸੰਮਤੀ ਦੀਆਂ ਸੀਟਾਂ, ਇੱਕੀਆਂ ਚੋਂ ਨੌ ਅਕਾਲੀ ਦਲ ਜਿੱਤੀਆਂ, ਛੇ ਆਮ ਪਾਰਟੀ ਨੇ, ਤਿੰਨ ਕਾਂਗਰਸ ਪਾਰਟੀ ਨੇ ਤੇ ਦੋ ਆਜ਼ਾਦ। ਕਿਹਦੀ ਬਹੁਮਤੀ ਆ? ਅਕਾਲੀ ਦਲ ਦੀ। ਜ਼ਿਲ੍ਹਾ ਪ੍ਰੀਸ਼ਦ ਚਾਰ ਸੀਟਾਂ ਸੀ ਤੇ ਤਿੰਨ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀਆਂ। ਤੁਸੀਂ ਵੇਖ ਲਓ, ਇੱਥੇ ਬਦਲਾਅ ਵੇਖੋ, ਆਇਆ ਕਿ ਨਾ ਆਇਆ?
ਲੱਗਦਾ ਕਿ ਹੁਣ ਦੋ ਹਜ਼ਾਰ ਜਿਹੜਾ ਵਾ ਬਿਲਕੁਲ ਕੁਛ ਹੀ ਦਿਨਾਂ ਬਾਅਦ ਜਿਹੜਾ ਆ ਰਿਹਾ ਵਾ ਦੋ ਹਜ਼ਾਰ ਸਤਾਈ, ਇਹਦੇ ਵਿੱਚ ਲੋਕ ਜਿਹੜੇ ਆ ਵਾਕਿਆ ਹੀ ਉਹ ਫਿਰ ਆਟਾ ਦਾਲ ਸਕੀਮਾਂ ਨੂੰ ਲੈ ਕੇ, ਸ਼ਗਨ ਸਕੀਮਾਂ ਨੂੰ ਲੈ ਕੇ ਹੁਣ ਲੋਕਾਂ ਨੂੰ ਕਿਤੇ ਨਾ ਕਿਤੇ ਅਹਿਸਾਸ ਹੋ ਰਿਹਾ ਕਿ ਉਹ ਜਿਹੜੀਆਂ ਚੀਜ਼ਾਂ ਸਾਡੇ ਕੋਲ ਖੁੰਝੀਆਂ ਗਈਆਂ, ਕਿ ਅਸੀਂ ਇੱਕ ਜਿਹੜਾ ਵਾ ਬਦਲਾਵ ਨੂੰ ਜਾਂ ਬਦਲਾਵ ਚਾਹਿਆ ਸੀਗਾ ਲੇਕਿਨ ਹੋਇਆ ਨਹੀਂ ਬਦਲਾਵ।
ਦੇਖੋ, ਇਹ ਸਾਰਾ ਜਿਹੜਾ ਪ੍ਰਚਾਰ ਕੀਤਾ ਸੀ ਸੋਸ਼ਲ ਮੀਡੀਆ 'ਤੇ ਲੋਕੀ, ਬਾਦਲ ਸਾਹਿਬ ਦੇ ਟਾਈਮ 'ਤੇ, ਬਾਦਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਸੀ, ਇਹ ਭਾਈਚਾਰਕ ਸਾਂਝ ਬਣਾ ਕੇ ਰੱਖਦੀ। ਕਦੇ ਵੀ ਹਿੰਦੂ, ਸਿੱਖ, ਈਸਾਈ ਜਾਂ ਕੋਈ ਮੁਸਲਮਾਨ ਭਾਈਚਾਰਾ, ਕਿਸੇ ਵੀ ਭਾਈਚਾਰੇ ਦਾ ਫਰਕਾ ਨਹੀਂ ਸੀ ਪਾਉਂਦੀ ਔਰ ਸਭ ਨੂੰ ਨਾਲ ਜੋੜ ਕੇ ਰੱਖਦੀ। ਯਾਦਗਾਰਾਂ ਲਾ ਲਓ, ਮੰਦਰ ਲਾ ਲਓ, ਗੁਰਦੁਆਰਾ ਸਾਹਿਬ ਲਾ ਲਓ ਜਾਂ ਆਪਣਾ ਗੁਰੂ ਰਵਿਦਾਸ ਜੀ ਦਾ, ਭਗਵਾਨ ਬਾਲਮੀਕ ਜੀ ਦਾ, ਯਾਦਾਂ ਫੌਜੀਆਂ ਦੀਆਂ। ਵੇਖੋ, ਹਰ ਨੂੰ ਇੱਕ ਹੈ।
ਮਤਲਬ ਜਦੋਂ ਮਾਲਾ ਦੇ ਮਣਕੇ ਵਿੱਚ ਪਰੋ ਕੇ ਰੱਖਿਆ। ਮੰਨ ਲਓ ਭਾਈਚਾਰਕ ਸਾਂਝੀਵਾਲਤਾ ਨੂੰ ਉਹਨਾਂ ਨੇ, ਬਾਦਲ ਸਾਹਿਬ ਨੇ ਹਮੇਸ਼ਾ ਹੀ ਪਹਿਲ ਦਿੱਤੀ। ਇਸੇ ਕਰਕੇ ਬਾਬਾ ਬੋਹੜ ਕਰਕੇ ਸਿਆਸਤ ਦਾ ਬਾਬਾ ਬੋਹੜ ਜਾਣਿਆ ਜਾਂਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਔਰ ਪ੍ਰਕਾਸ਼ ਸਿੰਘ ਸਰਦਾਰ ਬਾਦਲ ਦੀ ਜਿਹੜੀ ਸਿੱਖਿਆ ਹੈ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਔਰ ਤੁਸੀਂ ਵੇਖੋ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਕਿੰਨੀ ਨਿਮਰਤਾ, ਕਿੰਨਾ ਲੋਕ ਉਲਟ ਪੁਲਟ ਬੋਲਦੇ ਸੀ, ਕਦੀ ਉਹਨਾਂ ਜਵਾਬ ਦਿੱਤਾ? ਆਪਣਾ ਕੰਮ ਨੂੰ ਖਿਆਲ ਰੱਖਦੇ ਔਰ ਭਾਈਚਾਰਕ ਸਾਂਝ ਬਣਾ ਕੇ ਰੱਖਦੇ ਆ। ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰਿਆਂ ਨੂੰ ਸਾਂਝ ਸਾਂਝੀਵਾਲਤਾ ਦੇ ਵਿੱਚ ਰੱਖਦੇ ਆ। ਇਹੀ ਆ ਕਾਰਨ ਲੋਕਾਂ ਨੇ ਪਰਖ ਲਿਆ। ਲੋਕਾਂ ਝੂਠ ਮਾਰ ਕੇ ਵੋਟਾਂ ਲੈ ਲਈਆਂ, ਨਾ ਲਈ ਆਟਾ ਦਾਲ ਸਕੀਮ, ਨਾ ਲਈਆਂ ਪੈਨਸ਼ਨਾਂ, ਨਾ ਲਈ ਸ਼ਗਨ ਸਕੀਮ, ਨਾ ਟਰਾਈਸਾਈਕਲ।
ਇੱਕ ਹਜ਼ਾਰ ਰੁਪਇਆ ਵੀ ਲੋਕਾਂ ਦਾ।
ਇੱਕ ਹਜ਼ਾਰ ਰੁਪਈਆ ਜਿਹੜਾ ਝੂਠ ਮਾਰਿਆ ਸੀ ਜਨਾਨੀਆਂ ਨੂੰ, ਉਹ ਵੀ ਖਤਮ ਹੋ ਗਿਆ।
ਜੀ
ਦਿੱਤਾ ਕੀ ਪੰਜਾਬ ਨੂੰ? ਕੋਈ ਤੁਹਾਨੂੰ ਸੜਕ ਬਣੀ ਨਜ਼ਰ ਆਉਂਦੀ? ਕੋਈ ਕਿਸੇ ਡਿਵੈਲਪਮੈਂਟ? ਅੱਜ ਅੰਮ੍ਰਿਤਸਰ ਸ਼ਹਿਰ ਦਾ ਸਾਰੇ ਟੁੱਟਿਆ ਪਿਆ। ਮੰਨ ਲਓ ਜਿਹੜੇ ਬਾਦਲ ਸਾਹਿਬ ਨੇ ਕੰਮ ਕੀਤੇ ਸੀ, ਉਹਨਾਂ ਨੂੰ ਕਿਤੇ ਪੇਂਟ ਨਹੀਂ ਕਰਾਇਆ ਗਿਆ ਇਹਨਾਂ ਕੋਲ। ਆਹ ਤੁਸੀਂ ਆ ਇੱਕ ਸ਼ਹੀਦਾਂ ਸਾਹਿਬ ਤੋਂ ਬਾਦਲ ਸਾਹਿਬ ਨੇ ਪਾਸ ਕੀਤੀ ਸੀ, ਵਾਕਰ ਸਟਰੀਟ ਰੋਡ 'ਤੇ ਪਾਸ ਕੀਤੀ, ਉਹਨਾਂ ਕੋਲ ਕੰਪਲੀਟ ਨਹੀਂ ਹੋਈ, ਨਾ ਕਾਂਗਰਸ ਕੋਲ ਹੋਈ, ਨਾ ਆਮ ਪਾਰਟੀ ਕੋਲ ਹੋਈ। ਔਰ ਤੁਸੀਂ ਵੇਖ ਲਓ ਜੇ ਦਰਬਾਰ ਸਾਹਿਬ ਦਾ ਉਹਨਾਂ ਨੇ ਜਿੱਥੇ ਸੰਗਤ ਰਸਤਾ 'ਤੇ ਚੱਲਦੀ ਸੀ, ਔਰ ਬਾਦਲ ਸਾਹਿਬ ਨੇ ਆਪਣੇ ਰਾਜ ਦੇ ਵਿੱਚ ਵਿੱਚ ਉਹਨੂੰ ਬਣਵਾਇਆ ਔਰ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਦਾ, ਸਿੱਖ ਕੌਮ ਦਾ ਨਾਂ ਉੱਚਾ ਕੀਤਾ, ਪੂਰੇ ਪੰਜਾਬ ਦਾ ਨਾਂ ਉੱਚਾ ਕੀਤਾ ਵੀ ਸਾਡਾ ਇੱਥੇ ਗੁਰੂ ਘਰ ਆ ਗੁਰੂ ਰਾਮਦਾਸ ਜੀ ਦਾ। ਅਸੀਂ ਸਵੇਰੇ ਉੱਠ ਕੇ ਸਾਰੇ ਨਤਮਸਤਕ ਹੁੰਦੇ ਹਾਂ, ਗੁਰੂ ਰਾਮਦਾਸ ਮਹਾਰਾਜ ਸਾਡੀ ਚੜ੍ਹਦੀ ਕਲਾ ਕਰੇ। ਆਪਾਂ
ਤਿੰਨ ਸੌ ਤਿੰਨ ਸੌ ਵੀਹ ਕਰੋੜ ਰੁਪਇਆ ਜਿਹੜਾ ਵਾਲਮੀਕੀ ਤੀਰਥ ਵਾਸਤੇ ਵੀ ਸਿਰਫ ਬਾਦਲ ਸਾਹਿਬ ਦੀ ਦੇਣ ਸੀ।
ਬਾਦਲ ਸਾਹਿਬ ਵੇਖ ਲਓ ਕਿੱਡਾ ਸੋਹਣਾ ਉਹਨਾਂ ਦਾ ਹਾਂ ਮੰਦਰ ਦੇ ਆਸ਼ਰਮ ਬਣਾਇਆ, ਰਾਮ ਤੀਰਥ ਨੂੰ ਕਿੰਨਾ ਸਜਾਇਆ, ਭਗਵਾਨ ਰਵਿਦਾਸ ਜੀ ਦਾ ਬਣਾਇਆ, ਯਾਦਗਾਰਾਂ ਕਰਤਾਰਪੁਰ ਸਾਹਿਬ ਬਣਾਈਆਂ, ਆਪਣੇ ਫੌਜੀਆਂ ਦੀ ਇੰਡੀਆ ਗੇਟ ਦੇ ਨਾਲ ਯਾਦਗਾਰ ਬਣਾਈ, ਸਾਡਾ ਪਿੰਡ ਬੱਸਾਂ ਚਲਾਈਆਂ।
ਅੱਜ ਵੀ ਵਾਲਮੀਕੀ ਭਾਈਚਾਰਾ ਉਹਨਾਂ ਨੂੰ ਯਾਦ ਰੱਖਦਾ। ਜੀ ਜੀ ਜੀ
ਤੁਸੀਂ ਵੇਖੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਮੈਂ ਪਾਣੀ 'ਚ ਬੱਸ ਚਲਾਊਂ, ਚਲਾਈ ਨਾ। ਜੇ ਦੁਬਾਰਾ ਸਰਕਾਰ ਆ ਜਾਂਦੀ ਤੇ ਇੱਥੇ ਲੋਕ ਗੋਆ ਨੂੰ ਜਾਂਦੇ ਸੀ ਨਾ, ਤੇ ਪੰਜਾਬ ਵਿੱਚ ਹਰੀਕੇ ਪੱਤਣ ਨੂੰ ਗੋਆ ਬਣਾ ਦੇਣਾ ਸੀ।
ਜੀ ਜੀ
ਔਰ ਮੰਨ ਲਓ ਲੋਕਾਂ ਨੇ ਇਸ ਗੱਲ ਨੂੰ ਯਾਦ ਕਰਨਾ ਸੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਦੁਬਾਰਾ ਰਿਪੀਟ ਹੋ ਜਾਂਦੇ। ਹੁਣ ਕੋਈ ਗੱਲ ਨਹੀਂ, ਮਹਾਰਾਜ ਸੁੱਖ ਰੱਖੇ। ਲੋਕਾਂ ਦੇ ਮਨਾਂ ਵਿੱਚ ਬਿਲਕੁਲ ਕਲੀਅਰ ਚਾਨਣ ਹੋ ਗਿਆ ਹੈ ਵੀ ਜਿਹੜੀ ਆਮ ਪਾਰਟੀ ਆ ਇਹ ਠੱਗਾਂ ਦੀ ਸਰਕਾਰ ਆ, ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਰਾਖੀ ਰੱਖਣ ਦੀ ਸਰਕਾਰ ਆ, ਪੰਜਾਬ ਦੀ ਡਿਵੈਲਪਮੈਂਟ ਦੀ ਆ, ਪੰਜਾਬ ਦੇ ਭਾਈਚਾਰੇ ਦੀ ਸਰਕਾਰ ਆ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਬੜਾ ਵੱਡਾ ਫਤਵਾ ਦੇਣਗੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਹੱਕ 'ਚ ਔਰ ਡਟ ਕੇ ਲੋਕ ਵੋਟਾਂ ਪਾਉਣਗੇ। ਮੈਨੂੰ ਇੱਥੋਂ ਤੱਕ ਆਸ ਆ ਵੀ ਹੁੰਜਾ ਫਿਰ ਜਿੱਤ ਹੋਊਗੀ ਔਰ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਬਣੂਗਾ। ਉਸੇ ਤਰ੍ਹਾਂ ਹੀ ਪੰਜਾਬ ਹੱਸਦਾ ਖੇਡਦਾ, ਕਬੱਡੀਆਂ ਦੇ ਮੈਚ ਕਰਾਉਂਦਾ ਔਰ ਫੁੱਟਬਾਲਾਂ ਦੇ ਮੈਚ ਕਰਾਉਂਦਾ ਔਰ ਪੰਜਾਬ ਨੂੰ ਇੱਕ ਹਰਿਆ ਭਰਿਆ ਪੰਜਾਬ ਜਿਹੜਾ ਸ਼੍ਰੋਮਣੀ ਅਕਾਲੀ ਦਲ 'ਚ ਹੀ ਨਜ਼ਰ ਆਇਆ ਸੀ ਅਤੇ ਅਗਾਂਹ ਵੀ ਇਹਦੇ 'ਚ ਹੀ ਨਜ਼ਰ ਆਉਣਾ।
ਧੰਨਵਾਦ, thank you. ਲਓ ਜੀ ਦੋਸਤੋ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ, ਸੈਂਟਰਲ ਹਲਕਾ ਇੰਚਾਰਜ ਨਰਿੰਦਰ ਬਹਿਲ ਜੀ ਦੇ ਨਾਲ ਗੱਲ ਕੀਤੀ ਤੇ ਸਾਰਾ ਤੁਸੀਂ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੇ ਕੀਤੇ ਹੋਏ ਕੰਮ ਸੀ ਵਿਕਾਸ ਕਾਰਜਾਂ ਦੇ, ਉਹਨਾਂ ਨੇ ਤੁਹਾਡੇ ਨਾਲ ਸਾਂਝੇ ਕੀਤੇ ਆ। ਤੇ ਇਸ ਤਰ੍ਹਾਂ ਹੀ ਤੁਹਾਡੇ ਨਾਲ ਅਸੀਂ ਜੁੜੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ ਜੀ।